ਹਾਂਜੀ ਪੰਜਾਬੀਓ, ਇੱਕ ਤੁਹਾਡੇ ਲਈ ਕਵੀਸ਼ਰੀ ਅੱਜ ਬਹੁਤ ਹੀ ਪਿਆਰੀ ਕਵੀਸ਼ਰੀ, ਯਾਨੀ ਕਿ ਮਨੋਹਰ ਭਵਾਨੀ ਛੰਦ ਲੈ ਕੇ ਆਏ ਹਾਂ ਤੇ ਬੜਾ ਹੀ ਪਿਆਰਾ ਛੰਦ ਹੈ, ਤੇ ਧਿਆਨ ਨਾਲ ਸੁਣਨਾ ਸਾਰਿਆਂ ਨੇ। ਜਿਹੜਾ ਦੁਨੀਆ ਦਾ ਬਾਲੀ, ਲਾ ਕੇ ਸੋਹਣਾ ਬਾਗ ਮਾਲੀ, ਦੇਵੇ ਕਿਤੇ ਨਾ ਦਖਾਲੀ ਮੇਰੇ ਜਿਹੇ ਬੇਹੋਸ਼ ਨੂੰ। ਸੌ ਸੌ ਵਾਰੀ ਨਿਉ ਕੇ ਤੇ ਸਲਾਮ ਉਸ ਨੂੰ, ਸੌ ਸੌ ਵਾਰੀ ਨਿਉ ਕੇ ਤੇ ਸਲਾਮ ਉਸ ਨੂੰ। ਰਚਿਆ ਕੁੰਨ ਕੈ ਜਹਾਨ, ਖੜਾ ਹਵਾ 'ਚ ਸਮਾਨ, ਰਹਿ ਗਏ ਦੇਖ ਕੇ ਹੈਰਾਨ ਕੁਦਰਤ ਮਾਹੀ ਦੀ। ਕਿਹੜੀ ਕਿਹੜੀ ਕਰਾਂ ਸਿਫਤ ਇਲਾਹੀ ਦੀ, ਮੈਂ ਕਿਹਾ ਕਿਹੜੀ ਕਿਹੜੀ ਕਰਾਂ। ਚੰਦ ਸੂਰਜ ਚਿਰਾਗ, ਲਾਇਆ ਤਾਰਿਆਂ ਨੇ ਬਾਗ, ਖਾ ਗਏ ਚੱਕਰ ਦਿਮਾਗ, ਕੀ ਅਕਲ ਵਰਤੀ। ਕਿਸ ਬਿਧ ਪਾਣੀ ਤੇ ਟਿਕਾਤੀ ਧਰਤੀ, ਕਿਸ ਬਿਧ ਪਾਣੀ ਤੇ ਟਿਕਾਤੀ ਧਰਤੀ। ਫੁੱਲ ਫਲ ਪੱਤ ਡਾਲ, ਹਰੇ ਸੋਸਣੀ ਤੇ ਲਾਲ, ਐਸੀ ਦਿਸੇ ਨਾ ਮਿਸਾਲ ਕਿਸੇ ਬਾਦਸ਼ਾਹੀ ਦੀ। ਕਿਹੜੀ ਕਿਹੜੀ ਕਰਾਂ ਸਿਫਤ ਇਲਾਹੀ ਦੀ, ਮੈਂ ਕਿਹਾ ਕਿਹੜੀ ਕਿਹੜੀ ਕਰਾਂ। ਕਿਤੇ ਨਦੀ ਕਿਤੇ ਜਲ, ਕਿਤੇ ਟਿੱਬੇ ਕਿਤੇ ਥਲ, ਜਾਂ ਪਹਾੜੀਆਂ ਤੇ ਚੱਲ, ਦੂਰ ਦੂਰ ਤੀਕਰਾਂ। ਬੱਦਲਾਂ ਚੋਂ ਮੇਘ ਵਰਸਾਵੇ ਕੀ ਕਰਾਂ, ਬੱਦਲਾਂ ਚੋਂ ਮੇਘ ਵਰਸਾਵੇ ਕੀ ਕਰਾਂ। ਭਾਵੇਂ ਡਿੱਗੇ ਹੋ ਆਕਾਸੋਂ ਜਾਂ ਹਵਾ 'ਚ ਉੱਡ ਜਾਸੋਂ, ਐਸੀ ਹੋਰ ਕਿਸੇ ਪਾਸੋਂ ਨਾ ਕਲਮ ਵਾਹੀ ਦੀ। ਕਿਹੜੀ ਕਿਹੜੀ ਕਰਾਂ ਸਿਫਤ ਇਲਾਹੀ ਦੀ, ਮੈਂ ਕਿਹਾ ਕਿਹੜੀ ਕਿਹੜੀ ਕਰਾਂ। ਲੀਲਾ ਅਪਰੰਪਾਰ, ਕਿਤੇ ਆਵੇ ਨਾ ਸੁਮਾਰ, ਸੋਨੇ ਚਾਂਦੀ ਦੇ ਸ਼ਿੰਗਾਰ ਤੇ ਹਥਿਆਰ ਧਾਤ ਦੇ। ਰੇਸ਼ਮੀ ਲਿਬਾਸ ਬਣੇ ਭਾਂਤ ਭਾਂਤ ਦੇ, ਰੇਸ਼ਮੀ ਲਿਬਾਸ ਬਣੇ ਭਾਂਤ ਭਾਂਤ ਦੇ।
ਬਾਲੂ ਸ਼ਾਹੀ ਤੇ ਬਦਾਣੇ, ਰਿਉੜੀ ਜਾਮਣਾ ਮਖਾਣੇ, ਬੰਦਿਆ ਲੈ ਲੈ ਮਨ ਭਾਣੇ ਜਿਹੜੀ ਚੀਜ਼ ਚਾਹੀਦੀ। ਕਿਹੜੀ ਕਿਹੜੀ ਕਰਾਂ ਸਿਫਤ ਇਲਾਹੀ ਦੀ, ਮੈਂ ਕਿਹਾ ਕਿਹੜੀ ਕਿਹੜੀ ਕਰਾਂ। ਆਦਮੀ ਜਨੌਰ ਸਾਰੇ ਹੈ ਨਕਸ ਨਿਆਰੇ ਨਿਆਰੇ, ਦੇਖ ਜਾਵਾਂ ਬਲਹਾਰੇ ਐਸੇ ਰੱਬ ਪਾਕ ਦੇ। ਜਾਨ ਪਾਤੀ ਪੁਤਲੇ ਬਣਾ ਕੇ ਖਾਕ ਦੇ, ਜਾਨ ਪਾਤੀ ਪੁਤਲੇ ਬਣਾ ਕੇ ਖਾਕ ਦੇ। ਇੱਕ ਨਾਂ ਦੀ ਚੰਮੀ ਚਿੱਟੀ ਹੈ, ਕਿਸੇ ਦੀ ਲਾਲ ਮਿੱਟੀ, ਤੇ ਕਿਸੇ ਦੇ ਮੂੰਹ ਤੇ ਸਿੱਟੀ ਕਾਲਸ ਕੜਾਹੀ ਦੀ। ਕਿਹੜੀ ਕਿਹੜੀ ਕਰਾਂ ਸਿਫਤ ਇਲਾਹੀ ਦੀ, ਮੈਂ ਕਿਹਾ ਕਿਹੜੀ ਕਿਹੜੀ ਕਰਾਂ। ਇਨਸਾਨ ਬੇਯਕੀਨਾ, ਕਿਤੇ ਟਿਕੇ ਨਾ ਟਕੀਨਾ, ਲਾਈਆਂ ਪੇਟ 'ਚ ਮਸ਼ੀਨਾਂ, ਦੁੱਧ ਬਣੇ ਰਤ ਦਾ। ਕੌਣ ਅੰਦਾਜ਼ਾ ਲਾਵੇ ਤੇਰੀ ਮੱਤ ਦਾ, ਕੌਣ ਅੰਦਾਜ਼ਾ ਲਾਵੇ ਤੇਰੀ ਮੱਤ ਦਾ। ਮੋਟਰ ਜਹਾਜ਼ ਅਤੇ ਰੇਲ ਹੋਣ ਰਸਤੇ 'ਚ ਫੇਲ, ਪਰ ਤੇਰੀ ਬਣੀ ਖੇਲ ਨਾ ਕਿਸੇ ਤੋਂ ਢਾਹੀ ਦੀ। ਕਿਹੜੀ ਕਿਹੜੀ ਕਰਾਂ ਸਿਫਤ ਇਲਾਹੀ ਦੀ, ਮੈਂ ਕਿਹਾ ਕਿਹੜੀ ਕਿਹੜੀ ਕਰਾਂ। ਡੁੱਬੀ ਨਦੀ ਵਿਚਕਾਰ ਮੇਰੀ ਬੇੜੀ ਲਾ ਦੇ ਪਾਰ, ਪੁੱਜ ਕੇ ਤੇ ਗੁਨਾਹਗਾਰ ਮੈਂ ਗਰੀਬ ਜਿਹਾ ਬੰਦਾ। ਕਰ ਕਦੇ ਮਿਹਰਬਾਨੀਆਂ ਖੁਦਾ ਬੰਦਾ, ਕਰ ਕਦੇ ਮਿਹਰਬਾਨੀਆਂ ਖੁਦਾ ਬੰਦਾ। ਕੋਈ ਦੱਸ ਵਜ੍ਹਾ ਕਤਾ, ਚੰਗੂ ਲੱਗਦਾ ਨੀ ਪਤਾ, ਰਜਬ ਅਲੀ ਖਾਂ ਦੀ ਖਤਾ ਬਖਸ਼ ਗੁਨਾਹੀ ਦੀ। ਕਿਹੜੀ ਕਿਹੜੀ ਕਰਾਂ ਸਿਫਤ ਇਲਾਹੀ ਦੀ, ਮੈਂ ਕਿਹਾ ਕਿਹੜੀ ਕਿਹੜੀ ਕਰਾਂ। ਧੰਨਵਾਦ ਜੀ।